ਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਵੀਰ ਆਪਣੇ ਕੋਲ ਆਇਆ Micro ਕੰਪਨੀ ਦੇ ਤੇ Tonoboost ਆਪਾਂ ਪਾਉਂਦੇ ਆ ਕੱਟੀਆਂ ਦੀ ਗਰੋਥ ਵਾਸਤੇ, ਤੇ ਆਪਾਂ ਉਹਦੇ ਵਿੱਚ ਟ੍ਰਾਇਲ ਵੀ ਲਾ ਰਹੇ ਹਾਂ ਕੱਟੀਆਂ ਦੀ ਗਰੋਥ ਵਾਸਤੇ ਵੀ ਕਿਵੇਂ ਕੱਟੀਆਂ ਦੀ ਗਰੋਥ ਹੁੰਦੀ ਆ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਬਾਅਦ ਚੋਂ। ਤੇ ਵੀਰ ਹੁਣੀ ਆਏ ਆਪਣੇ ਕੋਲ ਇੱਕ ਜੈਲ ਆਪਾਂ ਮੰਗਾਈ ਤੀ ਨਾ ਵੀ ਮੱਝ ਸੂਈ ਤੇ ਆਉਣੀ ਤਾਜੀ ਵੀ ਦੁੱਧ ਵਧਾਉਣ ਵਾਸਤੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਬਾਅਦ ਚੋਂ ਵੀ ਕਿੰਨਾ ਫਰਕ ਪਿਆ। ਤੇ ਵੀਰ ਆਪਣੇ ਕੋਲ ਆਏ ਹੁਣ ਦੱਸਣਗੇ ਆਪਾਂ ਨੂੰ ਵੀ ਆਪਾਂ ਜਿਹੜੀ Tonoboost ਆ ਕਿੱਥੇ ਕਿੱਥੇ ਵਰਤਦੇ ਆ, ਤੇ ਆਪਾਂ ਵੀਰ ਨਾਲ ਗੱਲ ਕਰਾਉਂਦੇ ਆ। ਆਜੋ।
ਹੋ ਗਈ।
ਹਾਂਜੀ ਵੀਰੇ, ਦੱਸੋ ਇਹਦੇ ਬਾਰੇ ਵੀ ਆਪਾਂ ਕਿੱਥੇ ਕਿੱਥੇ ਵਰਤ ਸਕਦੇ ਹਾਂ ਇਹਨੂੰ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਮੈਂ Micro ਕੰਪਨੀ ਚ ਵੱਲੋਂ EMPLOYE ਹਾਂ, ਜਗਦੀਪ ਸਿੰਘ ਨਾਮ ਮੇਰਾ। ਮੈਂ ਕੁਛ ਟਾਈਮ ਤੋਂ ਕੰਪਨੀ ਜੁਆਇਨ ਕੀਤੀ ਹੋਈ ਹੈ ਅਤੇ ਮੈਨੂੰ ਵਧੀਆ ਫੀਡਬੈਕ ਆਇਆ। ਇਹ ਆਪਣਾ Tonoboost ਹੈ ਜੀ। ਦੇਖੋ, ਅੱਜ ਕੱਲ੍ਹ ਦਿੱਕਤ ਆਪਾਂ ਨੂੰ ਕੀ ਦਿੱਕਤ ਆਉਂਦੀ ਹੈ, ਕਈ ਡੰਗਰਾਂ ਦੇ ਵਿੱਚ ਜ਼ਿਆਦਾ ਪਸ਼ੂ ਨਹੀਂ ਰਹਿ ਰਿਹਾ, ਜਾਂ ਦਿੱਕਤ ਆਪਾਂ ਨੂੰ ਆਉਂਦੀ ਹੈ ਪਸ਼ੂ ਸਟ੍ਰੈਸ ਰਹਿੰਦੇ ਆ ਆਹ ਦਿਨਾਂ ਦੇ ਵਿੱਚ, ਗਰਮੀ ਦੇ ਵਿੱਚ, ਕਿਉਂਕਿ ਵੈਦਰ ਸਟ੍ਰੈਸ ਬਹੁਤ ਹੁੰਦੀ ਹੈ ਪਸ਼ੂਆਂ ਨੂੰ, ਕਈ ਵਾਰ ਕਾਫ ਡੈਥ ਵੀ ਕਰ ਹੁੰਦੀ ਹੈ। ਇਹ Tonoboost ਦੇਖਿਆ ਜਾਵੇ, ਇਹਦੇ ਵਿੱਚ ਆਪਾਂ ਪੰਤਾਲੀ ਚੀਜ਼ਾਂ ਪਾਈਆਂ ਹੋਈਆਂ, ਜੋ ਮੈਂਸ਼ਨ ਵੀ ਕੀਤੀਆਂ ਹੋਈਆਂ ਆਪਾਂ, ਜਿਹੜੀ ਚੀਜ਼ਾਂ ਪਾਈਆਂ ਹੋਈਆਂ। ਇਹ 'ਚ ਸਤਾਰਾਂ ਮਿਨਰਲ ਪਾਏ ਹੋਏ ਆ, ਪੰਦਰਾਂ ਵਿਟਾਮਿਨ ਪਾਏ ਹੋਏ ਆ, ਨੌ ਮਿਨਰਲ ਪਾਏ ਹੋਏ ਆ, ਦੋ ਪ੍ਰੋਬਾਇਓਟਿਕਸ ਪਾਏ ਹੋਏ ਆ ਅਤੇ ਦੋ ਐਂਜ਼ਾਈਮ ਪਾਏ ਹੋਏ। ਜਿਹੜੇ ਪਸ਼ੂ ਨੂੰ ਜਿਹੜੇ ਨੌ ਮਿਨਰਲ ਪਾਏ ਹੋਏ ਆ, ਨੌ ਦੇ ਨੌ ਮਿਨਰਲ ਇਲੈਕਟ੍ਰੋਲਾਈਟ ਫੋਰਮ 'ਚ ਪਾਏ ਹੋਏ ਆ। ਪਸ਼ੂ ਦਾ ਸਲਾਈਵਾ ਬਾਹਰ ਨਹੀਂ ਕੱਢਣ ਦਿੰਦੇ, ਡਰੋਲਿੰਗ ਨਹੀਂ ਕਰਨ ਦਿੰਦੇ ਪਸ਼ੂ ਦਾ ਜਿਹੜਾ, ਅਤੇ ਪਸ਼ੂ ਦੇ ਵਿੱਚ ਵੀਕਨੈਸ ਨਹੀਂ ਆਉਣ ਦਿੰਦੇ। ਜਿਹੜਾ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਪਸ਼ੂ ਜਿਹੜਾ ਦੁੱਧ ਕੁਆਲਿਟੀ ਹੁੰਦੀ ਹੈ ਉਹ ਘੱਟ ਜਾਂਦੀ ਆ, ਉਹਨੂੰ ਵਧਾਉਣ ਵਾਸਤੇ ਆਪਾਂ Tonoboost ਪਾਉਂਦੇ ਹਾਂ। ਅਤੇ ਜ਼ਿਆਦਾ ਸਭ ਤੋਂ ਵੱਧ ਇਹ ਦੇਖਿਆ ਜਾਵੇ ਇੱਕ ਲੇਖੇ ਦਾ ਕੰਪਲੀਟ ਹੈਲਥ ਟੋਨਿਕ ਆ। ਤੁਸੀਂ ਨੈੱਟ ਤੋਂ ਸਰਚ ਵੀ ਮਾਰਦੇ ਆ, ਤੁਹਾਨੂੰ ਬਹੁਤ ਵੀਡੀਓ ਦੇਖਣ ਨੂੰ ਮਿਲਦੀਆਂ YouTube 'ਤੇ ਵੀ ਜਿਹੜਾ Tonoboost ਆ ਉਹ ਅੱਜ ਤੱਕ ਜਦੋਂ ਵੀ ਕਿਸੇ ਫਾਰਮਰ ਨੇ ਗਰੋਥ ਵਾਸਤੇ ਜਾਂ ਸਟ੍ਰੈਸ ਤੋਂ ਮੁਕਤ ਕਰਾਉਣ ਵਾਸਤੇ ਪਸ਼ੂ ਨੂੰ ਪਾਇਆ, ਤਾਂ ਉਹਨੂੰ ਵੱਧ ਤੋਂ ਵੱਧ ਰਿਜ਼ਲਟ ਵਧੀਆ ਮਿਲਿਆ।
ਬਸ ਉਹ ਦੁੱਧ ਵਧਾਉਣ ਵਾਸਤੇ ਵਰਤ ਸਕਦੇ ਨਾ?
ਦੁੱਧ ਵਧਾਉਣ ਵਾਸਤੇ ਪਾ ਸਕਦੇ ਹਾਂ ਤੁਸੀਂ, ਜਿੱਥੇ ਪਸ਼ੂ ਅੱਜ ਕੱਲ੍ਹ ਸਟ੍ਰੈਸ ਹੋ ਜਾਂਦਾ ਪਸ਼ੂ, ਜਾਂ ਪਸ਼ੂ ਨੂੰ ਸਲਾਈਵਾ ਪਸ਼ੂ ਦਾ ਬਾਹਰ ਗਿਰਨ ਲੱਗ ਜਾਂਦਾ, ਉਹਦੇ ਵਾਸਤੇ ਪਾ ਸਕਦੇ ਹਾਂ। ਜਾਂ ਕਈ ਵਾਰ ਐਵੇਂ ਆਪਾਂ ਨੂੰ ਦਿੱਕਤ ਦੇਖਣ ਨੂੰ ਮਿਲਦੀ ਹੈ ਕਿ ਪਸ਼ੂ ਦੀ ਕਾਫ ਡੈਥ ਦੀ ਸਟੈ- ਜਿਹੜੇ ਕਾਫ ਦੀ ਹੁੰਦੀ ਹੈ ਉਹ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਪਸ਼ੂ ਦੁੱਧ ਦੇਣ ਦੀ ਕੁਆਲਿਟੀ ਘੱਟ ਜਾਂਦੀ ਹੈ, ਦੁੱਧ ਘੱਟ ਜਾਂਦਾ ਪਸ਼ੂ ਦਾ, ਅਤੇ ਉੱਥੇ ਪਸ਼ੂ ਨੂੰ ਬਹੁਤ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ। ਉਹਨੂੰ ਸਟ੍ਰੈਸ ਤੋਂ ਬਾਹਰ ਕੱਢਣ ਵਾਸਤੇ ਆਪਾਂ Tonoboost ਬਹੁਤ ਬੈਟਰ ਮੰਨਿਆ ਜਾਂਦਾ।
ਅੱਛਾ।
ਇਹ ਤੁਸੀਂ ਜਦੋਂ ਇਹਨੂੰ ਪਾਉਂਗੇ, ਉਹਦੇ ਬਾਅਦ ਤੁਸੀਂ ਰਿਜ਼ਲਟ ਆਪ ਤੁਹਾਨੂੰ ਆਪਣੇ ਆਪ ਦੱਸਿਆ ਜਾਊਗਾ ਵੀ ਕਿਵੇਂ ਰਿਜ਼ਲਟ ਆਇਆ। ਸ਼ੁਕਰੀਆ।
ਤੇ ਛੋਟੇ ਬੱਚਿਆਂ ਨੂੰ ਵੀ ਦੱਸ ਦਿਓ ਵੀ ਕਿੰਨੇ ਕੁ ਆਪਾਂ ਸ਼ੁਰੂ ਕਰ ਸਕਦੇ ਹਾਂ, ਕਿੰਨੀ ਏਜ ਤੋਂ ਸ਼ੁਰੂ ਕਰ ਸਕਦੇ ਹਾਂ?
ਛੋਟੇ ਬੱਚਿਆਂ ਵਾਸਤੇ ਇਹਦੀ ਜੇ ਡੋਜ਼ ਦੀ ਗੱਲ ਕਰੀਏ ਆਪਾਂ, ਛੋਟੇ ਬੱਚਿਆਂ ਵਾਸਤੇ ਕੁਆਂਟਲ ਦੇ ਪਿੱਛੇ ਦੇਖਿਆ ਜਾਵੇ ਤਾਂ ਇਹਦੀ ਪੰਜ ਐਮ ਐਲ ਡੋਜ਼ ਆ, ਕਿਉਂਕਿ ਜਿਹੜੇ ਜੇ ਆਪਾਂ ਨੂੰ ਜ਼ਿਆਦਾ ਪਾਉਂਦੇ ਹਾਂ ਉਸ ਤੋਂ ਬਾਅਦ ਪਾਉਣ ਦਾ ਬੈਟਰ ਇਹ ਆ ਕਿ ਜਿਹੜੇ ਪਸ਼ੂ ਨੂੰ ਪੰਜ ਐਮ ਐਲ ਡੋਜ਼ ਬਹੁਤ ਮੰਨੀ ਜਾਂਦੀ ਛੋਟੇ ਬੱਚਿਆਂ ਵਾਸਤੇ, ਅਤੇ ਬੜਿਆਂ ਵਾਸਤੇ ਵੀਹ ਤੋਂ ਪੰਜਾਹ ਐਮ ਐਲ ਦਾ।
ਮਤਲਬ ਕਿੰਨੀ ਏਜ ਤੋਂ ਸ਼ੁਰੂ ਕਰ ਸਕਦੇ ਹਾਂ ਆਪਾਂ ਛੋਟੇ ਬੱਚਿਆਂ ਦੇ, ਜਿਵੇਂ ਪੰਦਰਾਂ?
ਜਦੋਂ ਪਸ਼ੂ ਇਹ ਲਾ ਲਓ ਵੀ ਜਦੋਂ ਪਸ਼ੂ ਦੋ ਮਹੀਨੇ ਦਾ ਜਿਹੜਾ ਬੱਚਾ ਹੁੰਦਾ ਹੈ, ਦੋ ਮਹੀਨੇ ਦਾ ਹੋ ਗਿਆ, ਉਹ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ।
ਅੱਛਾ, ਦੋ ਮਹੀਨੇ ਦੇ ਬਾਅਦ ਕਿੰਨੀ ਕੁ ਡੋਜ਼ ਸ਼ੁਰੂ ਕਰਦੇ ਆਪਾਂ?
ਪੰਜ ਐਮ ਐਲ, ਤਿੰਨ ਤੋਂ ਜਾਂ ਪੰਜ ਐਮ ਐਲ ਡੋਜ਼ ਤੁਸੀਂ ਪਾ ਸਕਦੇ ਹੋ।
ਪੰਜ ਐਮ ਐਲ। ਤੇ ਬੜਿਆਂ ਨੂੰ ਫਿਰ ਜਦੋਂ ਛੇ ਕੁ ਮਹੀਨੇ ਦਾ ਹੋ ਜਾਂਦਾ, ਛੇ ਸੱਤ?
ਬੜਿਆਂ ਨੂੰ ਤੁਸੀਂ ਦਸ ਐਮ ਐਲ ਸ਼ੁਰੂ ਕਰ ਦਿਓ ਜਦੋਂ ਕੁਆਂਟਲ ਦੇ ਪਿੱਛੇ ਪਸ਼ੂ ਹੋ ਜਾਂਦਾ, ਕਿਉਂਕਿ ਦਸ ਐਮ ਐਲ ਸ਼ੁਰੂ ਕਰ ਦਿਓ।
ਅੱਛਾ, ਕੁਆਂਟਲ ਦੇ ਬਾਅਦ ਦਸ ਐਮ ਐਲ ਸ਼ੁਰੂ ਕਰ ਦਿਓ। ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ।